Gurbani ਦੇ ਬਚਨ ਨੇ, ਅਰਧ ਸਰੀਰ ਕਟਾਈਐ ਸਿਰ ਕਰਵਤ ਧਰਾਏ। ਜਿਹੜੇ ਜੀਵਨ ਨੂੰ ਅਸੀਂ ਬੜਾ ਸੌਖਾ ਜਿਹਾ ਸਮਝਦੇ ਆ ਨਾ ਕਿ ਪ੍ਰਸ਼ਾਦਾ ਛਕ ਲਿਆ, ਸੌਂ ਗਏ, ਫਿਰ ਪ੍ਰਸ਼ਾਦਾ ਛਕ ਲਿਆ। ਗੁਰਬਾਣੀ ਬਚਨ ਕਰਦੀ ਹੈ, ਹੇ ਮਨੁੱਖ, ਇਹ ਜਿਹੜਾ ਜਿਹੜਾ ਜੀਵਨ ਹੈ ਨਾ, ਜੇ ਤੂੰ ਇਸ ਜੀਵਨ ਵਿੱਚ ਸੱਚਖੰਡ ਦੀ ਪ੍ਰਾਪਤੀ ਕਰਨੀ ਹੈ, ਜਨਮ ਤੇ ਮਰਨ ਨੂੰ ਕੱਟਣਾ ਹੈ, ਸਤਿਗੁਰੂ ਜੀ ਕਹਿੰਦੇ ਨੇ ਕਿ ਇਹ ਜੀਵਨ ਫਿਰ ਬਹੁਤ ਔਖੀਆਂ ਪੌੜੀਆਂ ਚੜ੍ਹਨੀਆਂ ਪੈਂਦੀਆਂ ਨੇ। ਸਤਿਗੁਰੂ ਜੀ ਬਚਨ ਕਰਦੇ ਨੇ, ਅਰਧ ਸਰੀਰ ਕਟਾਈਐ ਸਿਰ ਕਰਵਤ ਧਰਾਏ। ਜੇ ਕੋਈ ਮਨੁੱਖ ਸੰਗਤ ਜੀ ਆਪਣੇ ਸਿਰ ਤੇ ਆਰਾ ਰੱਖ ਕੇ ਤੇ ਸਰੀਰ ਨੂੰ ਚਰਵਾ ਲਵੇ, ਦੋ ਫਾੜ ਕਰਵਾ ਲਵੇ, ਅਰਧ ਸਰੀਰ ਕਟਾਈਐ ਸਿਰ ਕਰਵਤ ਧਰਾਏ, ਤਨ ਹਿਮਾਚਲ ਗਾਲੀਐ ਭੀ ਮਨ ਤੇ ਰੋਗ ਨਾ ਜਾਏ। ਜੇ ਕੋਈ ਮਨੁੱਖ, ਸਤਿਗੁਰੂ ਜੀ ਕਹਿੰਦੇ ਨੇ ਕਿ ਆਪਣੇ ਤਨ ਨੂੰ ਹਿਮਾਲਿਆ ਪਰਬਤ ਦੀਆਂ ਬਰਫਾਂ ਦੇ ਥੱਲੇ ਹਜ਼ਾਰਾਂ ਮੀਟਰ ਦੱਬ ਲਵੇ, ਖਤਮ ਕਰ ਲਵੇ, ਤਨ ਹਿਮਾਚਲ ਗਾਲੀਐ, ਵੀ ਤਨ ਨੂੰ ਆਪਣੇ ਨੂੰ ਹਿਮਾਚਲ ਦੀ ਬਰਫ਼ ਦੇ ਥੱਲੇ ਗਾਲ ਲਵੇ, ਭੀ ਮਨ ਤੇ ਰੋਗ ਨਾ ਜਾਏ। ਬਹੁਤ ਸਾਂਭ ਕੇ ਰੱਖਣ ਵਾਲਾ ਬਚਨ ਹੈ ਸੰਗਤ ਜੀ। ਸਤਿਗੁਰੂ ਜੀ ਕਹਿੰਦੇ ਨੇ ਕਿ ਇੰਨੀ ਘਾਲਣਾ ਤੋਂ ਬਾਅਦ ਵੀ ਜਿਹੜੇ ਮਨ ਦੇ ਰੋਗ ਨੇ ਉਹ ਖਤਮ ਨਹੀਂ ਹੁੰਦੇ। ਸਰੀਰ ਖਤਮ ਹੋ ਗਿਆ, ਸਰੀਰ ਨੂੰ ਆਰੇ ਨਾਲ ਚਰਵਾ ਲਿਆ, ਦੋ ਟੋਟੇ ਕਰ ਲੈ, ਤਨ ਨੂੰ ਹਿਮਾਚਲ ਦੀਆਂ ਬਰਫਾਂ ਦੇ ਹਜ਼ਾਰਾਂ ਮੀਟਰ ਥੱਲੇ ਦੱਬ ਕੇ ਕੋਈ ਮਨੁੱਖ ਖਤਮ ਕਰ ਲੈ। ਸਤਿਗੁਰੂ ਜੀ ਕਹਿੰਦੇ ਨੇ ਕਿ ਹੇ ਮਨੁੱਖ, ਸਰੀਰ ਖਤਮ ਹੋਇਆ ਤੇ ਜਿਹੜੇ ਤਨ ਦੇ ਰੋਗ ਨੇ ਉਹ ਖਤਮ ਹੋ ਗਏ, ਮਨ ਦੇ ਰੋਗ ਖਤਮ ਨਹੀਂ ਹੋਏ। ਭੀ ਮਨ ਤੇ ਰੋਗ ਨਾ ਜਾਏ। ਸਤਿਗੁਰੂ ਜੀ ਕਹਿੰਦੇ ਨੇ ਫਿਰ ਵੀ ਇੰਨਾ ਕੁਝ ਕਰਨ ਦੇ ਬਾਵਜੂਦ ਵੀ ਜਿਹੜੇ ਮਨ ਦੇ ਰੋਗ ਨੇ ਉਹ ਖਤਮ ਨਹੀਂ ਹੁੰਦੇ, ਇਹ ਜਨਮਾਂ ਜਨਮਾਂਤਰਾਂ ਦੇ ਹਿਸਾਬ ਨਾਲ ਚੱਲਦੇ ਰਹਿੰਦੇ ਨੇ। ਨਾਨਕ ਸ਼ਬਦ ਰਤੇ ਸੇ ਮੁਕਤ ਹੈ। ਹੁਣ ਸਤਿਗੁਰੂ ਜੀ ਨੇ ਟਿਕਾਣੇ ਤੇ ਲਿਆ ਕੇ ਬਚਨ ਕੀਤੇ ਨੇ, ਨਾਨਕ ਸ਼ਬਦ ਰਤੇ ਸੇ ਮੁਕਤ ਹੈ। ਸਤਿਗੁਰੂ ਜੀ ਕਹਿੰਦੇ ਨੇ, ਲਕਾਈ ਨੂੰ ਦੱਸ ਰਹੇ ਨੇ ਕਿ ਜਿਹੜੇ ਸਰੀਰ ਸ਼ਬਦ ਵਿੱਚ ਰਤੇ ਗਏ, ਰੰਗ ਰਤੇ ਬਣ ਗਏ, ਸ਼ਬਦ ਦੇ ਨਾਲ ਰੰਗੇ ਗਏ, ਸਤਿਗੁਰੂ ਜੀ ਕਹਿੰਦੇ ਉਹ ਸਰੀਰ ਮੁਕਤ ਹੋ ਗਏ।
ਹੁਣ ਇੱਥੇ ਸੰਗਤ ਜੀ, ਸਤਿਗੁਰ ਜੀ ਹਿੰਦੂ, ਮੁਸਲਿਮ, ਸਿੱਖ, ਈਸਾਈ, ਬੋਧੀ, ਜੈਨੀ ਸਾਰਿਆਂ ਨੂੰ ਬਚਨ ਕਰ ਰਹੇ ਨੇ। ਇਹ ਨਹੀਂ ਕਿ ਗੁਰੂ ਕੀ ਬਾਣੀ ਕਿਸੇ ਸਿੱਖ ਦੀ ਜਾਇਦਾਦ ਹੈ। ਗੁਰੂ ਕੀ ਬਾਣੀ ਸਾਰੀ ਮਾਨਵਤਾ ਨੂੰ ਉਪਦੇਸ਼ ਕਰਦੀ ਹੈ। ਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਬਚਨ ਕਰਦੇ ਨੇ, ਸ਼ਬਦ ਰਤੇ ਸੇ ਮੁਕਤ ਹੈ, ਹਰ ਜੀਉ ਹੇਤ ਪਿਆਰ। ਅਕਾਲ ਪੁਰਖ ਦੇ ਨਾਲ ਉਹਨਾਂ ਸਰੀਰਾਂ ਦਾ ਪ੍ਰੇਮ ਬਣ ਗਿਆ, ਜਿਹੜੇ ਸਰੀਰ ਸ਼ਬਦ ਵਿੱਚ ਰੰਗੇ ਗਏ। ਤੇ ਸਤਿਗੁਰਾਂ ਨੇ ਸਾਰੀ ਲੋਕਾਈ ਨੂੰ ਸਮਝਾਉਣਾ ਕੀਤਾ ਹੈ ਸੰਗਤ ਜੀ ਕਿ ਇਹ ਜਿਹੜੀ ਸਾਰੀ ਦੀ ਸਾਰੀ ਖੇਡ ਹੈ ਨਾ, ਇਹ ਸ਼ਬਦ ਦੀ ਖੇਡ ਹੈ। ਜੋ ਖੰਡ ਤੇ ਬ੍ਰਹਿਮੰਡ ਚੱਲ ਰਹੇ ਨੇ, ਧਰਤੀ ਅੱਧ ਅਸਮਾਨ ਵਿੱਚ ਲਟਕ ਰਹੀ ਹੈ, ਕੋਈ ਇਹਨੂੰ ਖਿੱਚ ਨਹੀਂ ਹੈ, ਕੋਈ ਇਹਨੂੰ ਧਿਰ ਨਹੀਂ ਹੈ। ਸਤਿਗੁਰ ਸੱਚੇ ਪਾਤਸ਼ਾਹ ਜੀ ਲੋਕਾਈ ਨੂੰ ਦੱਸਣਾ ਕਰਦੇ ਨੇ ਕਿ ਇਹ ਜਿਹੜੀ ਸਾਰੀ ਦੀ ਸਾਰੀ ਖੇਡ ਹੈ, ਇਹ ਨਾਮ ਦੀ ਖੇਡ ਹੈ, ਸ਼ਬਦ ਦੀ ਖੇਡ ਹੈ। ਤੇ ਜਿਨ੍ਹਾਂ ਸਰੀਰਾਂ ਨੂੰ ਸੰਗਤ ਜੀ ਸੋਝੀ ਆ ਗਈ, ਉਹਨਾਂ ਨੇ ਅਕਾਲ ਪੁਰਖ ਤੋਂ ਨਾਮ ਦੀਆਂ ਰਹਿਮਤਾਂ ਨੂੰ ਮੰਗਣਾ ਕੀਤਾ ਹੈ। ਆਪਣੀ ਸੁਰਤ ਨੂੰ ਉਹਨਾਂ ਸਰੀਰਾਂ ਨੇ ਸ਼ਬਦ ਦੀ ਖੁਰਾਕ ਦੇਣੀ ਕੀਤੀ ਹੈ। ਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਬੇਅੰਤ ਹੈ, ਝੋਲੀਆਂ ਭਰ ਦਿੰਦਾ ਹੈ। ਜੋ ਅਸੀਂ ਮੰਗ ਮੰਗਦੇ ਹਾਂ, ਅਕਾਲ ਪੁਰਖ ਹਰ ਹਾਲਤ ਵਿੱਚ ਸਾਡੀ ਮੰਗ ਨੂੰ ਪੂਰੀ ਕਰਦਾ ਹੈ। ਤੇ ਸਤਿਗੁਰੂ ਜੀ ਇਸ ਸ਼ਬਦ ਵਿੱਚ ਸਮਝਾਉਣਾ ਕਰਦੇ ਨੇ ਕਿ ਜਿਹੜੇ ਸਰੀਰ ਨਾਮ ਵਿੱਚ ਰਤੇ ਗਏ, ਉਹਨਾਂ ਦੇ ਜਨਮ ਤੇ ਮਰਨ ਕੱਟੇ ਗਏ।